Secretary Anti Crime Anti Corruption Association National. ਅੱਜ ਜਿਹੜੇ ਅੱਜ ਸਾਡੇ ਪ੍ਰਧਾਨ ਜੀ ਨੇ ਦਿੱਤੀ ਇਹ ਗੱਲ ਕੀਤੀ ਵੀ ਇਹ ਜਿਹੜੇ ਸਹੀ ਗੱਲ ਹੈ, ਕਿਉਂਕਿ ਕਈ ਏਜੰਟਾਂ ਨੇ ਅੱਗੋਂ ਬੰਦੇ ਰੱਖੇ ਹੁੰਦੇ ਨੇ, ਉਹ ਤਿੰਨ ਸੌ ਰੁਪਈਆ ਪਹਿਲਾਂ ਲੜਕੀ ਕੋਲ ਲੈ ਲੈਂਦੇ ਨੇ ਜਿਹਨੂੰ ਨੌਕਰੀ ਲਵਾਉਣਾ ਹੁੰਦਾ, ਤੇ ਉਹਦੀ ਅੱਧੀ ਤਨਖਾਹ ਜਿਹੜੀ ਪਹਿਲੇ ਮਿਲਦੀ ਉਹ ਕੱਟ ਲੈਂਦੇ ਨੇ।
ਹਾਂ।
ਉਹਨਾਂ ਨੂੰ ਇਹ ਕਰਕੇ ਕੱਢਿਆ ਜਾਂਦਾ ਹੈ ਵੀ ਤੁਸੀਂ ਤੁਹਾਡੇ ਕੋਲ ਕਲਾਇੰਟ ਨਹੀਂ ਆਇਆ, ਤੁਹਾਡੇ ਕੋਲ ਕੁਛ ਨਹੀਂ ਆਇਆ, ਤੁਸੀਂ ਕੰਮ ਨਹੀਂ ਕੀਤਾ।
ਹੂੰ।
ਵੈਸੇ ਤੇ ਜਿਹੜਾ ਐਗਰੀਮੈਂਟ ਹੈ ਤਾਂ ਉਹ 'ਚ ਹੁੰਦਾ ਕਿ ਕੱਢਣ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਨੋਟਿਸ ਦੇਣਾ ਚਾਹੀਦਾ, ਜਿਹਨੇ ਜਾਣਾ ਉਹ ਇੱਕ ਮਹੀਨਾ ਪਹਿਲਾਂ ਨੋਟਿਸ ਦੇਵੇ ਕਿ ਮੈਂ ਨੌਕਰੀ ਛੱਡ ਰਿਹਾ।
ਹੂੰ।
ਲੇਕਿਨ ਇਹ ਸਰਾਸਰ ਧੱਕਾ ਕੀਤਾ ਜਾ ਰਿਹਾ। ਉਹ ਜਿਹੜਾ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ ਲੈ ਕੇ ਫਾਈਲ ਭਰ ਰਹੇ ਆ, ਉਹ ਫਾਈਲ ਦਾ ਕੋਈ ਵੀ ਨਾਮ ਨਿਸ਼ਾਨ ਨਹੀਂ ਹੁੰਦਾ, ਕੋਈ ਪੈਸੇ ਨਹੀਂ ਦੇਣੇ, ਕੋਈ ਵਾਪਸ ਨਹੀਂ ਕਰਨੇ।
ਹੂੰ।
ਉਹੀ ਪੈਸੇ ਲੈ ਕੇ ਆਪਣੇ ਕਲਾਇੰਟਾਂ ਨੂੰ, ਆਪਣੇ ਜਿਹੜੇ ਬੰਦਿਆਂ ਨੂੰ, ਆਪਣੇ ਵਰਕਰਾਂ ਨੂੰ ਤਨਖਾਹ ਦੇ ਰਹੇ ਨੇ। ਮੈਂ Anti Crime Anti Corruption Association ਵੱਲੋਂ ਇੱਕ ਮੰਗ ਕਰਦਾ ਵਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਜਿਹੜੇ ਲਾਇਸੈਂਸ ਆ ਉਹ ਜ਼ਬਤ ਕੀਤੇ ਜਾਣ ਤੇ ਅੱਗੋਂ ਇਹਨਾਂ ਨੂੰ ਕੋਈ ਲਾਇਸੈਂਸ ਨਹੀਂ ਉਹ ਜਾਰੀ ਨਾ ਕੀਤਾ ਜਾਵੇ।
Anti corruption national president Surinder Singh Kairon. ਅੱਜ ਜਿਹੜੀ ਅਸੀਂ ਮੀਟਿੰਗ ਬੁਲਾਈ ਸੀਗੀ ਨਾ, ਉਹ ਏਜੰਟਾਂ ਦੇ ਖਿਲਾਫ ਜੋ ਅੱਜ ਕਾਰਵਾਈ ਕੀਤੀ ਅਸੀਂ, ਉਹ ਜਲੰਧਰ ਦੇ ਵਿੱਚ ਵੱਡੇ ਵੱਡੇ ਏਜੰਟਾਂ ਨੇ ਧੰਦਾ ਖੋਲ੍ਹਿਆ ਹੋਇਆ, ਜਿਹੜੇ ਬੱਚਿਆਂ ਸਾਡਿਆਂ ਨੂੰ ਗੁੰਮਰਾਹ ਕਰ ਰਹੇ ਹਨ। ਕੁਛ ਬੇਟੀਆਂ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਉਹ ਵੀ ਕੰਮ ਕਰ ਰਹੀਆਂ ਹਨ, ਉਹਨਾਂ ਨੂੰ ਸਵਾ ਮਹੀਨੇ ਡੇਢ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ। ਇਸ ਕਰਕੇ ਲੋਕਾਂ ਬੱਚਿਆਂ ਸਾਡਿਆਂ ਨੂੰ ਗੁੰਮਰਾਹ ਕਰ ਰਹੇ ਹਨ, ਲੋਕਾਂ ਦੇ ਵੀਜ਼ੇ ਝੂਠੇ ਲਵਾ ਰਹੇ ਹਨ, ਨਕਲੀ ਅਪਾਰਟਮੈਂਟਾਂ ਕਰ ਰਹੇ ਹਨ, ਜੋ ਪੈਸੇ ਬੈਂਕਾਂ ਦੇ ਵਿੱਚ ਉਹ ਵੀ ਨਹੀਂ ਕਰ ਰਹੇ। ਜੋ ਬਾਹਰਲੇ ਸਕੂਲ ਹਨ, ਉਹਨਾਂ ਦੇ ਵਿੱਚ ਕੋਈ ਵੀਜ਼ਾ ਨਹੀਂ ਲੱਗ ਰਿਹਾ, ਕੁਛ ਨਹੀਂ ਕਰ ਰਿਹਾ। ਮੈਂ ਆਪਣੇ ਬੱਚਿਆਂ ਨੂੰ ਇਹ ਸਮਝਾ ਰਿਹਾ ਕਿ ਚਾਰੇ ਸਟੇਟਾਂ ਜਿਹੜੀਆਂ ਉਹ ਬੰਦ ਪਈਆਂ ਆ, ਕੋਈ ਵੀ ਇਹਨਾਂ ਦੇ ਝਾਂਸੇ 'ਚ ਆ ਕੇ ਕੋਈ ਆਪਣਾ ਵੀਜ਼ੇ ਦਾ ਆਫਰ ਦਿੰਦੇ ਹਨ, ਇਹ ਕਦੇ ਵੀ ਆਪਣਾ ਨਾ ਦਫ਼ਤਰ ਜਾ ਕੇ ਨਾ ਇਹ ਕੰਮ ਕਰੋ। ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਤੁਹਾਡੇ ਕੋਲ ਫਾਈਲ ਖਰਚਾ ਲੈ ਰਹੇ ਹਨ। ਮੈਂ ਇਹਨੂੰ ਐਂਟੀ ਕ੍ਰਾਈਮ ਵੱਲੋਂ ਪੂਰੇ ਤੌਰ ਤੇ ਪ੍ਰਸ਼ਾਸਨ ਵੱਲੋਂ ਤੇ ਡੀ ਡੀਸੀ ਸਾਹਿਬ ਵੱਲੋਂ ਬੇਨਤੀ ਕਰਦਾ ਕਿ ਇਹਨਾਂ ਤੋਂ ਵੱਧ ਤੋਂ ਵੱਧ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਨਾਲੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕੀਤੇ ਜਾਣ। ਇਹ ਕਾਰਵਾਈ ਜਿਹੜੀ ਸਖਤ ਹੋਣੀ ਚਾਹੀਦੀ ਹੈ ਕਿ ਇਹ ਸਾਡੇ ਜਿਹੜੇ ਬੱਚੇ ਆ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਕੋਲ ਲੈ ਲੈਂਦੇ ਆ, ਕਿਸੇ ਕੋਲ ਲੱਖ, ਕਿਸੇ ਕੋਲ ਦੋ ਲੱਖ ਰੁਪਈਆ ਲੈ ਕੇ ਇਹ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਹਨ। ਤੇ ਬੱਚਿਆਂ ਨੂੰ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਝਾਂਸੇ ਦੇ ਵਿੱਚ ਨਾ ਆਵੋ ਅਤੇ ਆਪਣਾ ਕੋਈ ਇਸ ਟਾਈਮ ਵੀਜ਼ਾ ਨਹੀਂ ਲੱਗ ਰਿਹਾ ਕਿਸੇ ਦੇਸ਼ ਦਾ, ਕੁਛ ਨਹੀਂ ਹੋ ਰਿਹਾ। ਇਹ ਰੋਜ਼ ਅਸੀਂ ਇੰਨੇ ਵੀਜ਼ੇ ਲਵਾ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਇਹਨਾਂ ਨੇ ਆਪਣੇ ਬੰਦੇ ਖੜ੍ਹੇ ਕੀਤੇ ਹੋਏ ਹਨ। ਇਸ ਕਰਕੇ ਬਹੁਤ ਵੱਡਾ ਇਹ ਕੰਮ ਹੋ ਰਿਹਾ। ਇਸ ਕਰਕੇ ਜਲੰਧਰ ਸ਼ਹਿਰ ਦੇ ਵਿੱਚ ਕਿ ਕੋਈ ਵੀ ਜਾ ਕੇ ਆਪਣਾ ਪੈਸਾ ਬਰਬਾਦ ਨਾ ਕਰਨ। ਮੈਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਠੱਗਾਂ ਤੋਂ ਬਚਣਾ ਚਾਹੀਦਾ, ਏਜੰਟਾਂ ਤੋਂ।